ਫ਼ਤਹਿ ਹੁਣੀ ਉੱਠ ਗਏ, ਇੱਧਰ ਆ ਗਏ ਮੰਮੀ। ਉੱਠ ਬਾ, ਦਾਦੀ ਆ ਗਈ। ਲੈ।
ਅੱਛਾ, ਆ ਲੈ ਲੈ ਕੜਾ। ਬਾਬਾ ਬੁੱਢੇ ਦੇ ਗਏ, ਉੱਥੇ ਲਿਆਂਦਾ।
ਅਮੇ ਪਾ ਇਹਨੂੰ, ਆਉਂਦਾ ਇਹਦੇ ਹੱਥ ਨੂੰ ਪਾ।
ਆ ਹੀ ਜਾਣਾ ਇਹਦੇ ਜਿੱਦਾਂ ਹੀ।
ਮੈਂ ਪਾ ਇੱਧਰਲੇ ਹੱਥ ਨੂੰ।
ਪੈਰਾਂ ਇੱਧਰ।
ਚੱਲ ਪਿਆ ਘਰੋਂ, ਪਹੁੰਚ ਗਏ ਭਾਜੀ ਹੁਣਾਂ ਦੀ ਦੁਕਾਨ ਤੇ। ਅੱਛਾ ਭਾਈ।
ਹੈਂ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ? ਠੀਕ ਹੈ।
ਰਸ਼ ਤਾਂ ਤੁਹਾਨੂੰ?
ਨਹੀਂ ਨਹੀਂ, ਚੱਲ ਹੀ ਕੋਈ ਨਹੀਂ।
ਭਾਈ ਰਸ਼ ਕਰਨੀ ਸੀ।
ਨਹੀਂ, ਕੋਈ ਨਹੀਂ। ਹੋਰ ਠੀਕ ਠਾਕ ਹੈ?
ਸਿਹਤਾਂ ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ ਭਾਈ।
ਵਧੀਆ।
ਹੋਰ ਕੀ ਪ੍ਰੋਗਰਾਮ ਲੱਗੇ?
ਪ੍ਰੋਗਰਾਮ ਲੰਗਰ ਲੱਗਾ ਏ।
ਅੱਛਾ।
ਖਵਾਉਂਦੇ ਤੁਹਾਨੂੰ ਭਟੂਰੇ।
ਚਲੋ ਹਾਂਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ? ਬੜੀ ਟੌਰ ਕੱਢੀ ਅੱਜ।
ਕੀ ਹਾਲ ਜੀ? ਟੌਰ ਕੱਢੀ ਅੱਜ, ਸਹੁਰੇ ਆਏ ਆ ਤੇ ਟੌਰ ਹੀ ਕੱਢਣੀ।
ਵੇਖ ਲਓ।
ਸਹੁਰੇ ਆਏ ਹੋ?
ਐਦਾਂ ਹੁੰਦੀ।
ਨਹੀਂ, ਸਹੁਰੇ ਆਏ ਘਰੇ।
ਆਏ ਆ।
ਘਰੇ ਸਹੁਰੇ ਆਏ ਨੇ।
ਆਹੋ।
ਲੈ ਵੀ ਲੈ।
ਟੌਰ ਕੱਢਣੀ ਪੈਂਦੀ, ਤੁਹਾਨੂੰ ਪਤਾ ਫਿਰ।
ਬਿਲਕੁਲ ਬਿਲਕੁਲ, ਵੇਖ ਲਓ।
ਪਰ ਰੰਗ ਬੜਾ ਜਚਿਆ ਈ, ਤਾਂ ਵਾਲੀ ਗੱਲ।
ਸਹੀ ਗੱਲ ਈ।
ਰੰਗ ਭਖਣ ਡਿਆ ਈ ਭਾਈ, ਸਹੀ ਗੱਲ ਕਿ ਨਹੀਂ?
ਬਿਲਕੁਲ ਬਿਲਕੁਲ। ਅੱਜ
ਆਹੋ।
ਆ ਤੇਰੇ।
ਖਿਆਲ ਰੱਖੀਂ ਕੋਈ ਰਾਹ 'ਚ ਡਿੱਗ ਨਾ ਪਏ ਕੋਈ।
ਬਸ ਕੀ ਹੋਣਾ।
ਸਹੀ ਗੱਲ ਈ, ਹੈਂ?
ਹੁਣ ਤੇ ਚਲੋ।
ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦਾ ਟਾਈਮ, ਇੱਥੇ ਦੁਕਾਨ ਹੈ ਇੱਕ, ਤੇ ਉਹਦੀ ਪ੍ਰਮੋਸ਼ਨ ਜਿਹੀ ਕਰਨੀ ਛੋਟੀ ਜਿਹੀ, ਤੇ ਉੱਥੇ ਆਪਾਂ ਜਾਵਾਂਗੇ। ਲੇਡੀਜ਼ ਕੱਪੜਿਆਂ ਦੀ ਦੁਕਾਨ ਆ। ਮੈਂ ਕਿਹਾ ਚਲੋ, ਵੀਰ ਨੇ ਫੋਨ ਕੀਤਾ, ਕਹਿੰਦਾ ਆਣ ਕੇ ਤੇ ਆਇਓ ਜ਼ਰੂਰ। ਮੈਂ ਕਿਹਾ ਚਲੋ ਅੱਜ ਐਤਵਾਰ ਸੀ ਘਰੇ, ਤੇ ਮੈਂ ਕਿਹਾ ਚਲੋ ਮਾਰ ਆਉਂਦੇ ਗੇੜਾ। ਫ਼ਤਹਿ ਸਿੰਘ। ਹਾਂਜੀ ਪਿਆਰਿਓ, ਫ਼ਤਹਿ ਹੁਣੀ ਉੱਠ ਗਏ, ਇੱਧਰ ਆ ਗਏ ਮੰਮੀ। ਉੱਠ ਬਾ, ਦਾਦੀ ਆ ਗਈ। ਇੱਧਰ ਚਾਚੀ ਵੀ ਆ ਗਈ, ਵੇਖ ਲਾ। ਲੈ। ਮੈਂ ਨਾ ਜੂਸ ਪੀ ਲਾ। ਨਹੀਂ ਪੀਣਾ? ਕਿੱਥੇ ਪੀਂਦਾ ਉਹ?
ਅੱਛਾ, ਆ ਲੈ ਲੈ ਕੜਾ। ਬਾਬਾ ਬੁੱਢੇ ਦੇ ਗਏ, ਉੱਥੇ ਲਿਆਂਦਾ।
ਅਮੇ ਪਾ ਇਹਨੂੰ, ਆਉਂਦਾ ਇਹਦੇ ਹੱਥ ਨੂੰ ਪਾ।
ਆ ਹੀ ਜਾਣਾ ਇਹਦੇ ਜਿੱਦਾਂ ਹੀ।
ਮੈਂ ਪਾ ਇੱਧਰਲੇ ਹੱਥ ਨੂੰ।
ਪੈਰਾਂ ਇੱਧਰ।
ਇਹਦੇ ਵਿੱਚੋਂ ਲੰਘ ਜਾ। ਏਡੇ ਕੀ ਹੁੰਦੇ ਨਿੱਕੇ ਨਿੱਕੇ, ਅੱਗੇ ਵੇਖ ਲਿਆ ਕੇ ਰੱਖਿਆ।
ਇਹਦੇ ਤੋਂ ਛੋਟਾ ਮਿਲਦਾ ਹੀ ਨਹੀਂ।
ਨਹੀਂ ਮਿਲਦਾ, ਛੋਟਾ ਨਹੀਂ ਮਿਲਣਾ, ਇਹ ਤੋਂ ਇਹੋ ਸਾਈਜ਼ ਮਿਲਣਾ।
ਪਾਉਂਦਾ ਹੀ ਨਹੀਂ।
ਲੈ ਵੀ ਹਰ ਫ਼ਤਹਿ, ਦਾਦੀ ਨੇ ਪਾਤਾ ਈ ਕੜਾ।
ਲੈ ਮੰਮੀ ਹੁਣੀ ਆਏ ਘਰ, ਮੈਂ ਕਿਹਾ ਚਲੋ ਸਮੋਸੇ ਸਮਾਸੇ ਲੈ ਆਉਂਦੇ ਆਂ ਚਾਹ ਦੇ ਨਾਲ ਖਾਣ ਵਾਸਤੇ। ਮੈਂ ਹੁਣੇ ਸ਼ਹਿਰ ਨੂੰ ਗਿਆ ਸੀ ਅੱਜ, ਆਉਂਦੇ ਨੂੰ ਵੇਖਿਆ ਤਾਂ ਉਹਨੇ ਮੰਮੀ ਆਏ, ਅਜੇ ਗੱਡੀ ਲਾਈ ਐ ਤੇ ਮੰਮੀ ਉਸੇ ਵੇਲੇ ਆ ਗਏ। ਚਲੋ ਵਧੀਆ, ਆਪਣੇ ਬੰਦਿਆਂ ਦਾ ਵਾਧਾ ਈ ਆ। ਲੈ ਵੀ ਸਮੋਸੇ ਲੈ ਲਏ ਆ, ਹੋਰ ਖਾਣ ਪੀਣ ਵਾਲਾ ਸਮਾਨ ਲੈ ਲਿਆ। ਫ਼ਤਹਿ, ਮੋਟਰ ਵੀ ਸੜ ਗਈ ਇੱਧਰ, ਹੈਂ? ਤੈਨੂੰ ਮੰਮਾ ਬਸ ਨਜ਼ਾਰੇ ਲੈਣ ਡਿਆ ਤੂੰ, ਹੈ ਕਿ ਨਹੀਂ? ਆਹ ਵੀ ਜ਼ਿੰਦਗੀ ਵਧੀਆ ਕਿ ਨਹੀਂ, ਹੈ ਕਿ ਨਹੀਂ? ਕਿਸੇ ਦੀ ਕੋਈ ਪਰਵਾਹ ਨਹੀਂ, ਜੋ ਮਰਜ਼ੀ ਗੱਲਾਂ ਕਹਿੰਦਾ ਰਵੇ, ਜੋ ਮਰਜ਼ੀ ਕਰਦਾ ਰਵੇ, ਹੈ ਕਿ ਨਹੀਂ? ਬਿਲਕੁਲ। ਲੈ ਵੀ ਸਮੋਸੇ ਆ ਗਏ ਇੱਧਰ, ਹੈਂ। ਤੂੰ ਵੀ ਖਾਣਾ ਹੈਂ? ਉਹ ਬੰਦ ਕੀਤੇ ਡਾਕਟਰ ਨੇ।
ਅੱਜ ਮਾਫ਼ ਹੈ। ਅੱਜ ਮਾਫ਼ ਹੈ।
ਚਲੋ ਲਿਆਓ, ਮੈਨੂੰ ਤੇ ਦਿਓ।
ਮੇਰੇ ਕੋਲ ਸਾਰੀ ਆ।
ਇਹ ਕਿੱਦਾਂ?
ਡੱਬਾ ਮੁੱਧਾ ਵਾ।
ਅੱਜ ਡਰੈਸ ਵਧੀਆ ਪਾਈ ਤਾਂ ਕਰਕੇ ਪੱਤੀ ਡੋਲ੍ਹਤੀ ਹੈ ਨਾ। ਤੇ ਆਹ ਸਮਾਨ ਲਿਆਂਦਾ ਥੋੜ੍ਹਾ, ਪਾ ਦੇਣਾ। ਸਮੋਸੇ ਖਾ ਲਏ ਆ, ਮੈਂ ਲੈ ਆਉਣਾ। ਸਮੋਸੇ ਆਪਾਂ ਖਾ ਲਏ ਆ ਤੇ ਹੁਣ ਚਾਹ ਨਾਲ ਚੱਲੂਗਾ। ਕਿੱਦਾਂ ਲਿਆਵਾਂ, ਇੱਦਾਂ ਈ? ਚੱਲ ਚੱਲ। ਲੈ ਬਈ, ਦਾਦੀ ਤੇ ਚਾਚੀ ਕੱਪੜੇ ਲੈ ਕੇ ਆਈ ਹੈ ਨਾ। ਫ਼ਤਹਿ, ਫ਼ਤਹਿ, ਸੂਟ ਆ ਗਏ ਹੋਰ ਨਵੇਂ ਤੇਰੇ ਵਾਸਤੇ।
ਪਤਲਾ ਨਾ ਵਾ, ਅੱਜ ਕੱਲ੍ਹ ਤਾਂ ਪਾਉਣ ਵਾਲਾ।
ਨਹੀਂ, ਆ ਜਾਣਾ ਇਹ।
ਆਹ ਡਾਈਪਰ ਖਿਲਾਰ ਕੇ ਰੱਖਿਆ ਇੱਥੇ। ਨਹੀਂ, ਠੀਕ ਆ।
ਆਹ ਤੇ ਦੂਜਾ ਨਾ ਕੈਪ ਵਾਲਾ ਜਿਹੜਾ ਪੂਰਾ ਹੁੰਦਾ ਨਾ।
ਵਿੱਚ ਹੋਣਾ ਨਾ ਉਹ ਜਿਵੇਂ ਪੂਰਾ ਸੈੱਟ ਈ ਹੁੰਦਾ ਨਾ।
ਹੁਣ ਹੱਥਾਂ ਤੇ ਪਾਉਣ ਵਾਲੇ ਚੱਲ ਪਏ, ਸਾਡੇ ਵੇਲੇ ਪੈਰੇ ਕੁੱਖ ਨਹੀਂ ਹੁੰਦਾ, ਸਾਡੇ ਵੇਲੇ ਪੈਰੇ ਕੁਛ ਨਹੀਂ।
ਹੁਣ ਹੱਥਾਂ ਨੂੰ ਪਾਉਣਾ, ਪੈਰਾਂ ਨੂੰ ਪਾਉਣ ਵਾਲੇ ਚੱਲ ਪਏ, ਹੱਥਾਂ ਨੂੰ ਵੀ, ਪੈਰਾਂ ਨੂੰ ਵੀ, ਨਾਲ ਈ ਦਿੰਦੇ ਆ ਪੂਰਾ ਸੈੱਟ।
ਸਭ ਕੁਛ।
ਜਿਉਂ ਜਿਉਂ ਸਮਾਂ ਚੇਂਜ ਹੁੰਦਾ ਜਾਂਦਾ, ਤਿਉਂ ਤਿਉਂ ਚੀਜ਼ਾਂ ਆਈ ਜਾਂਦੀਆਂ।
ਵੱਡੀ ਹੋਣੀ ਹੈ ਨਾ। ਆਹ ਭਾਵੇਂ ਪੂਰੀ ਆਵੇ ਹੈ ਨਾ ਪਜਾਮੀ। ਆਹ ਠੀਕ ਕਰ ਲੈਣਾ ਥੋੜ੍ਹੀ।
ਨਹੀਂ, ਵਧੀਆ। ਅੱਵਲ ਤੇ ਖਰਚਾ ਕਰਨਾ ਨਹੀਂ, ਲੋੜ ਈ ਨਹੀਂ। ਹੈਂ? ਫ਼ਤਹਿ, ਉੱਠ ਕੇ ਸੂਟ ਆਪਣੇ ਵੇਖ ਲਾ। ਹੈਂ? ਕਲਰ ਵੇਖ ਲਾ, ਕਲਰ ਕੁਲਰ ਪਸੰਦ ਆ ਤੈਨੂੰ? ਜੇ ਨਹੀਂ ਤੇ ਫਿਰ ਵਟਾ ਲਿਆਉਂਦੇ ਜਾ ਕੇ।
ਨੰਤੇ ਕੋਲੋਂ ਲਿਆਂਦੇ ਤੇ ਦੱਸਣ ਡਿਆ, ਕਹਿੰਦੇ ਆਏ ਆਣ ਕੇ।
ਆਹੋ, ਉਹਦੇ ਕੋਲ ਗਏ ਹੁਣੇ।
ਅੱਜ ਦੁਕਾਨਾਂ ਬੜੀਆਂ ਬੰਦ।
ਦੁਕਾਨਾਂ ਉਹਦੇ ਬੰਦ ਸੀ ਤੇ ਉਹਨੇ ਤੇ ਉਹ
ਇੱਧਰ ਵਾਲਾ।
ਇਹ ਵੇਲਾ।
ਉਹ ਵੀ ਕਲਰ ਸੋਹਣਾ। ਹਾਂ, ਅਸੀਂ ਆ ਵੀ ਨੰਤੇ ਕੋਲ ਲਿਆ ਪਰ ਇੱਕੋ ਰੰਗ ਆਹ ਕਿੰਨੇ ਸੋਹਣੇ ਆ।
ਚਲੋ ਕੋਈ ਨਹੀਂ।
ਫ਼ਤਹਿ, ਘੜੀ ਉੱਠ ਗਾ, ਚੱਲੇ ਆਂ, ਨਹੀਂ ਤੇ ਫਿਰ ਸਿੱਧੀ ਆ, ਉੱਠ ਖਲੋ ਹੁਣ। ਹਾਂ, ਉੱਠਣਾ ਨਹੀਂ?
ਐਂ ਕਰਨਾ ਸਗੋਂ।
ਉੱਠ ਪਾ, ਉੱਠ ਪਾ। ਖਿਡੌਣੇ ਅੱਗੇ ਵੀ ਹੈਗੇ ਨੇ ਵੀ।
ਆਹ ਕਿੱਡਾ ਵਧੀਆ ਬਣਿਆ। ਹਰਗੁਣ ਵਾਂਗੂ, ਹਰਗੁਣ, ਲੈ, ਹਰਗੁਣ ਦਾ ਨਾਂ ਆ ਗਿਆ।
ਫੜਨ ਵਾਲਾ ਵੀ ਹੈਗੇ, ਸ਼ੰਕਰੇ ਹੈਗੇ।
ਆਹੋ, ਉਹ ਨਿੱਕਾ ਜਿਹਾ।
ਤੌਲੀਆ।
ਕੰਬਲੀ।
ਰਹਿਣ ਦੇ ਸਿੰਘ। ਨਹੀਂ, ਨਹੀਂ, ਰਹਿਣ।
ਤਾਂ ਕਿੰਨਾ ਕਰਕੇ ਆਏ ਤੁਸੀਂ, ਰਹਿਣ ਦਿਓ। ਫ਼ਤਹਿ ਉੱਠਣ ਨਹੀਂ ਡਿਆ ਬਾਊ। ਪਤਾ ਲਾਲ ਦਸਤਾਨੇ ਪਾਏ।
ਦਾਦੀ ਨਾਲ ਦੇ ਪਾਏ ਨੇ। ਵਿੱਚ ਪਾਇਆ।
ਆਹ ਭਾਵੇਂ ਲਾ ਲਈਂ ਸੂਟ ਆ ਜਿਹੜਾ ਲਾਲ ਜਿਹਾ ਕਿ ਨਹੀਂ, ਇਹ ਭਾਵੇਂ ਸੂਟ ਲਾ ਲਈਂ।
ਆਹ ਪਾ ਲਿਆ ਕਰੂੰਗੀ ਨਾ। ਆਹ ਆਉਣ ਜਾਣ ਲੱਗਿਆ ਪਾ ਤਾ ਆਹ ਵੀ।
ਲਓ ਵੀ ਇੱਧਰ ਆਪਣੀ ਮੋਟਰ ਹੋ ਗਈ ਖਰਾਬ। ਇੱਧਰ ਪਲੰਬਰ ਵੀਰ ਆਇਆ, ਸੋਨੂ ਉਸਤਾਦ। ਹੈਂ?
ਪਤੀਲੇ ਜੇ ਰਹਿਣ ਦਿੰਦੇ, ਕਦੇ ਵੀ ਨਹੀਂ ਖਰਾਬ ਹੋਣੀ।
ਕਰ ਦੇ ਨਾ ਖਰਾਬ ਤੂੰ ਯਾਰ।
ਬੜੀਆਂ ਬੋਤਲਾਂ 'ਚ ਪਾ ਪਾ ਰੱਖੀਆਂ, ਪਤੀਲੇ 'ਚ ਪਾ ਕੇ ਰੱਖੀਆਂ।
ਆਹ ਸੈੱਲ ਦਾ ਨੁਕਸ ਸੀ, ਆਹ ਸੈੱਲ ਵੀ ਲੱਗਾ ਬਦਲਣ। ਇਹ ਵੀ ਮੌਸਮ ਬੜਾ ਹੋ ਗਿਆ ਘੈਂਟ, ਵੇਖੋ ਬੱਦਲ ਹੋ ਗਿਆ, ਬਾਰਿਸ਼ ਆਉਣ ਵਾਲੀ ਆ। ਤੇ ਆਪਣੀ ਜੇਹੜੀ ਛੱਤ ਦੀ ਨਿਮਾਣ ਆ ਨਾ, ਸਾਰੀ ਐਂ ਨੂੰ ਆ। ਸਾਡੇ ਥੋੜ੍ਹੀ ਮੋਟੀ ਜਿਹੀ ਗਲਤ ਪੈ ਗਈ ਆ। ਆਹ ਪਾਣੀ ਸਾਰਾ ਉੱਥੇ ਖੜ੍ਹ ਜਾਂਦਾ ਏਦਾਂ ਕਰਕੇ। ਹਾਂਜੀ, ਹਾਂਜੀ। ਲੈ ਵੀ। ਫ਼ਤਹਿ ਨੂੰ ਖੇਡਣ ਡਏ ਆ ਦਾਦੀ ਆਪਣੀ ਨਾਲ, ਹੈਂ। ਨੀਂਦ ਆ ਗਈ। ਕਦੋਂ ਚੱਲੀਆਂ ਬਾਜ਼ਾਰ?
ਲੱਗੀ ਜਾਚ।
ਹੈਂ?
ਮੈਂ ਵੀ ਜਾਚ।
ਚਲੋ ਵੀ।
ਮੈਨੂੰ ਕਿਤੇ ਜਾਚ ਆ ਜੇ ਨਾ ਫੇਰ।
ਧਿਆਨ ਨਾਲ ਜਾਇਓ ਤੇ ਧਿਆਨ ਨਾਲ ਆਇਓ, ਚੰਗਾ। ਚਿੱਕੜ ਹੋ ਜਾਂਦਾ ਇੱਥੇ, ਪਾਣੀ ਜਮ੍ਹਾਂ ਹੋ ਜਾਂਦਾ ਨਾ ਕਾਫੀ, ਤਾਂ ਕਰਕੇ।
ਜਾਲਾ ਜਿਹਾ ਜੰਮਿਆ। ਪਾਣੀ ਦੀ
ਲੈ, ਤੇ ਫਿਰ ਤੁਸੀਂ ਆ ਗਈਆਂ ਜੇ।
ਨਵੀਂ ਉਹ ਗਰਿੱਲਾਂ ਬਾਹਰ ਲੱਗੀਆਂ ਨਾ, ਉਹ ਵੇਖੋ। ਤੇ ਉਹਨਾਂ ਨੂੰ ਪੈ ਗਿਆ ਜੰਗ, ਉਹ ਬਾਹਰ ਗਰਿੱਲਾਂ ਵੇਖੋ ਨਾ ਜਿਹੜੀਆਂ ਮੂਹਰੇ ਲੱਗੀਆਂ। ਮੰਮੀ ਕਹਿਣ ਉਹ ਜੰਗ ਦੇ ਨਾਲ ਨਾ ਜੰਗਾਲ ਪੈ ਕੇ ਤੇ ਪੀਲੀਆਂ ਜਿਹੀਆਂ ਹੋ ਗਈਆਂ ਤੇ ਮੰਮੀ ਕਹਿੰਦੇ ਰੰਗ ਫੇਰਿਆ ਪੀਲਾ। ਫ਼ਤਹਿ, ਹਰਫ਼ਤਹਿ, ਕੀ ਗੱਲ ਆ? ਹੈਂ? ਦਾਦੀ ਆਈ ਹੋਵੇ। ਮੰਮੀ ਤੇ ਚਾਚੀ ਘੁੰਮਣ ਗਈਆਂ। ਹੈਂ? ਮੰਮੀ ਤੇ ਚਾਚੀ ਬਾਜ਼ਾਰ ਗਈਆਂ।
ਮੈਂ ਨਹੀਂ ਉੱਥੇ।
ਰੰਗ ਫੇਰਿਆ?
ਰੰਗ ਫੇਰ ਲਿਆ ਮੈਂ ਤਾਂ, ਚੰਗਾ ਹੋਇਆ।
ਨਹੀਂ, ਰੰਗ ਨਹੀਂ ਫੇਰਿਆ।
ਥੱਕ ਗਈ।
ਫ਼ਤਹਿ, ਮੰਮੀ ਆ ਗਈ ਹੋਵੇ। ਮੰਮੀ ਸਮਾਨ ਲੈ ਕੇ ਆਈ ਕੋਈ ਵੀ। ਫ਼ਤਹਿ, ਮੰਮੀ ਆ ਗਈ ਆ। ਲੱਲਾ ਰੋਣ ਡਿਆ, ਕਦੋਂ ਦਾ ਸਾਂਭਣ ਡਿਆ ਉਹਨੂੰ ਮੈਂ। ਦੁੱਧ ਵੀ ਪਿਆ। ਰੋਇਆ ਨਹੀਂ ਹੋਰ? ਕਿੱਥੋਂ ਆਏ ਘੁੰਮ ਕੇ? ਵਿਸ਼ਾਲ, ਵਿਸ਼ਾਲ। ਕੀ ਲਿਆ ਸਮਾਨ? ਇਹ ਕੀ? ਰੁਮਾਲ? ਰੁਮਾਲ ਅੱਗੇ ਥੋੜ੍ਹੇ।
ਨਹੀਂ, ਇਹਦਾ ਮੂੰਹ ਸਾਫ਼ ਕਰਨ ਵਾਲਾ ਆਏਗਾ, ਇਹ ਲੱਭਦੀ ਸੀ ਮੈਂ।
ਇਹਦੇ ਨਾਲ ਕੀ ਫਾਇਦਾ ਹੁੰਦਾ? ਇਹਦੇ ਕਿਚਨ 'ਚ ਟੰਗਣ ਵਾਲਾ?
ਉਹ ਨਹੀਂ।
ਹੱਥ ਸਾਫ਼ ਕਰਨ ਵਾਲਾ। ਨਹੀਂ ਫ਼ਤਹਿ, ਰੁਮਾਲ ਆ ਗਿਆ ਤੇਰੇ ਵਾਸਤੇ ਫੇਰ ਇੱਕ। ਇਹ ਵਿਸ਼ਾਲ ਚੋਂ ਲਿਆਂਦੇ? ਗਰਮ ਤੇ ਨਹੀਂ?
ਕੈਪਰੀਆਂ ਬੜੀਆਂ ਸੋਹਣੀਆਂ ਕੱਢਤੀਆਂ। ਕੱਢਤੀਆਂ ਉਹਨਾਂ ਨੇ।
ਕਿਉਂ?
ਉਹਦੇ ਤੇ ਪ੍ਰਾਈਸ ਨਹੀਂ ਹੈ। ਪ੍ਰਾਈਸ ਨਹੀਂ ਲਿਖਿਆ। ਉਹ ਇਹਦੇ ਨਾਲ ਨਿੱਕਰ ਕੱਢਤੀ ਉਹਨਾਂ ਨੇ, ਆਂਹਦੇ ਉਹ ਨਹੀਂ ਮਿਲਣੀ।
ਅੱਛਾ, ਹਾਂ, ਕੱਲਾ ਹੀ ਦੇ ਤਾ ਫਿਰ?
ਕੱਲਾ ਦੇ ਤਾ। ਆਹੋ।
ਨਿੱਕਰ ਕਿਉਂ ਨਹੀਂ ਮਿਲਣੀ, ਉਹਨੂੰ ਕਹਿਣਾ ਹੈ।
ਸਿੰਗਲ ਸਿੰਗਲ ਸੀ ਨਾ। ਉਹ ਸਿੰਗਲ ਹੀ ਕਹਿੰਦੇ, ਉਹਦਾ ਪ੍ਰਾਈਸ ਹੈ ਨਹੀਂ, ਉਹ ਨਹੀਂ ਦੇਣੇ। ਇੱਕ ਰੈੱਡ ਪਸੰਦ ਕੀਤੀ, ਉਹ ਵੀ ਕੱਢ ਲਈ ਉਹਨਾਂ ਨੇ।
ਦੁੱਧ ਲਿਆਓ, ਬਾਕੀ ਬਾਅਦ 'ਚ ਸਹੀ।
ਆ ਵੀ ਆ ਬੱਚੇ ਇੱਕ ਦਾ ਸੂਟ।
ਆ ਹੈਗਾ ਵਾ, 2 ਦਿਨ ਪਿਆ ਦੇ ਉਹਨਾਂ।
ਲੈ ਵੀ ਆਹ ਟੀ-ਸ਼ਰਟਾਂ ਨੇ ਮੇਰੇ ਵਾਸਤੇ। ਰੰਗ ਤੇ ਵਧੀਆ ਵਾ। ਕਿੰਨੇ ਦੀ ਆਈ?
300 ਦੀ।
ਫਿਰ ਮਹਿੰਗੀ। ਵਿਸ਼ਾਲ ਚ ਕੱਪੜੇ ਮਿਲਦੇ ਪਰ ਢਿੱਲੇ ਢਿੱਲੇ ਜਿਹੇ ਹੁੰਦੇ ਆ ਨਾ। ਚਲੋ ਠੀਕ, ਵਧੀਆ।
ਤੁਹਾਨੂੰ ਨਹੀਂ ਇਹੋ ਹੀ ਸੂਟਾਂ ਦਾ ਲਿਖਿਆ।
ਮੰਮੀ ਹੁਣੀ ਚੱਲੇ ਹੁਣ, ਮੈਂ ਤਾਂ ਕਿਹਾ ਰਹੋ, ਪਰ ਆਂਹਦੇ ਨਹੀਂ, ਘਰ ਕੋਈ ਨਹੀਂ ਹੈਗਾ, ਜਾਣਾ ਪੈਣਾ ਇਹਨਾਂ ਨੂੰ ਹੁਣ। ਹਨੇਰਾ ਹੋ ਗਿਆ, ਕਾਫੀ ਟਾਈਮ ਹੋ ਗਿਆ ਵਾ, 8:30, 9 ਦਾ।
ਫ਼ਤਹਿ, ਦਾਦੀ ਚੱਲੀ ਐ। ਹੈਂ?
ਹਾਂ।
ਮੂੰਹ ਮੰਮੀ ਨੇ ਉਂਬਲਿਆ ਜੇ ਮੰਮੀ ਨੇ ਸਕੂਟਰੀ ਚਲਾਉਣੀ ਐ।
ਉਹ ਫਿਰ ਸਾਡੇ ਕੋਲ ਆਇਆ ਕਰ। ਚਲੋ ਠੀਕ ਜੀ, ਬਾਏ ਬਾਏ। ਕਾਕੇ ਵਿਚਾਰੇ ਨੂੰ।
ਭਾਵੇਂ ਉੱਤੇ ਸੁਸੂ ਕਰ ਦੇ।
ਬਾਰਿਸ਼ ਦਾ ਮੂਡ ਤੇ ਬਣਿਆ, ਵੇਖੋ ਜੇ ਪੈ ਜੇ ਤੇ। ਆ ਜਾਓ ਹਰਫਤਿਹ। ਚੱਲ ਗਈ ਦਾਦੀ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਸਨੈਪਚੈਟ ਸਾਨੂੰ ਜ਼ਰੂਰ ਐਡ ਕਰੋ। ਮਿਲਦੇ ਨੈਕਸਟ ਵਲੌਗ 'ਚ। Bye bye, good night.